ਮੇਰਾ ਨਾਮ ਫਰੀਦ ਖਾਨ ਜੀ ਹੈ, rajasthan ਤੋਂ। ਔਰ ਸਾਨੂੰ ਲਗਭਗ 2011 ਤੋਂ ਅਸੀਂ ਬੱਕਰੇ ਲੈ ਕੇ ਆਉਂਦੇ ਹਾਂ, ਮਤਲਬ 50, 60, 70, 80 ਬੱਕਰਾ ਲੈ ਕੇ ਆਉਂਦੇ ਹਾਂ। ਤੇ ਐਤਕੀ ਵਾਰ ਜਿਹੜੇ ਬੱਕਰੇ ਹਨ ਨਾ, ਇਹਨਾਂ ਦੀ ਗਰਮੀ ਵੱਧ ਪੈ ਗਈ ਔਰ ਉਨੀ ਸਮਾਈ ਵੀ ਨਹੀਂ ਹੋਈ, ਔਰ ਤਾਂ ਵਾਸਤੇ ਬੱਕਰਾ ਮੰਡੀ 'ਚ ਘੱਟ ਆ ਰਿਹਾ ਹੈ, ਕਮ ਆਇਆ ਬੱਕਰਾ ਮੰਡੀ। ਤੇ ਸਾਡੇ ਤਾਂ ਉੱਥੇ ਇਹਨਾਂ ਨੂੰ ਖਰੀਦ ਕੇ ਇਕੱਠੇ ਕਰ ਲੈਂਦੇ ਹਾਂ।
ਅੱਛਾ
ਜੀ। ਚੱਲੇ ਸੀ 7 ਤਰੀਕ ਸ਼ਾਮ ਦੀ।
ਅੱਛਾ ਜੀ।
ਹਾਂਜੀ।
ਕਿੰਨੇ ਨਗ ਜੀ?
ਮੇਰੇ ਕੋਲ ਨਗ ਸੀਗੇ 80।
ਫਿਰ ਇੱਕ ਗੱਡੀ 'ਚ ਆਏ ਜਾਂ ਦੋ?
ਹਾਂਜੀ ਹਾਂਜੀ, ਇੱਕ ਗੱਡੀ 'ਚ 120 30 ਨਗ ਆਏ ਸੀਗੇ। ਔਰ ਦੋ ਜਣਿਆਂ ਨੇ ਅਸੀਂ ਮਿਲ ਕੇ ਗੱਡੀ ਲਿਆਂਦੀ ਹੈਗੀ।
ਅੱਛਾ ਨਾਲ ਕੌਣ ਨੇ ਤੁਹਾਡੇ ਫਿਰ?
ਜੀ। ਨਾਲ ਇਹ ਖਾਜੂ ਵਾਲੇ ਦੇ ਆਪਣੇ ਭਾਈ ਹਨ ਜੀ, ਅਜੀਮ ਖਾਨ ਜੀ, 11 ਕੇਰੜੀ ਤੋਂ।
ਇੱਥੇ ਆ ਕੇ ਕਿਸ ਤਰ੍ਹਾਂ ਲੱਗਦਾ ਜੀ? ਮੌਸਮ ਵੀ ਥੋੜਾ ਜਿਹਾ ਸਖਤ ਹੈ।
ਹਾਂ, ਮੌਸਮ ਸਖਤ ਹੈ ਇੱਥੇ, ਐਤਕੀ ਵਾਰ ਗਰਮੀ ਬਹੁਤ ਜ਼ਿਆਦਾ ਹੈ ਇੱਥੇ।
ਅੱਛਾ ਜੀ।
ਜੀ।
ਤੇ ਮਾਰਕੀਟ ਦਾ ਰੁਖ ਕੀ ਹੈ ਇੱਥੇ?
ਮਾਰਕੀਟ ਕੁੱਲ ਮਿਲਾ ਕੇ ਠੀਕ ਹੈ ਔਰ ਅੱਛਾ ਚਲੀ ਜਾਂਦਾ ਹੈ ਜੀ। ਮਾਲ ਵੀ ਹੈ ਨਹੀਂ ਔਰ ਮਤਲਬ ਠੀਕ ਹੈ ਕੁੱਲ ਮਿਲਾ ਕੇ, ਤੇ ਮਗਰਲੇ ਸਾਲਾਂ ਨਾਲੋਂ ਵਧੀਆ ਹੈ ਜੀ। 1000 ਰੁਪਏ ਕਿਲੋ ਵਿਕੀ ਜਾਂਦਾ ਹੈ ਔਰ ਜਿਸ ਨੂੰ ਸਮਝ ਹੈਗੀ ਉਹਨੂੰ ਜੀ।
ਮੁਹੰਮਦ ਅਖਤਰ ਹੈ ਜੀ ਮੇਰਾ ਨਾਮ। ਇਹ ਵੀਰ ਨੇ ਫਤਿਹਗੜ੍ਹ ਜ਼ਿਲ੍ਹੇ ਤੋਂ ਬੱਕਰੇ ਵੇਚਣ ਆਏ ਨੇ, ਅਸੀਂ ਲੈਣ ਆਏ ਸੀਗੇ ਇਹਨਾਂ ਲਵੇ। ਬੱਕਰਾ ਮਾਸ਼ਾਅੱਲਾ ਬਹੁਤ ਹੀ ਸੋਹਣਾ ਔਰ ਸੁਨੱਖਾ, ਔਰ ਇਹ ਵੀਰਾਂ ਨੇ ਰੂਹ ਨਾਲ ਪਾਲਿਆ ਹੋਇਆ ਜੀ ਬੱਕਰਾ।
ਤੇ ਕਿੰਨਾ ਮੁੱਲ ਵਾੜੀ ਇਹ ਮੰਗ ਰਹੇ ਨੇ ਔਰ ਕਿੱਥੇ ਖੜੀ ਆ ਗੱਲ?
ਇਹ 1,10,000 ਮੰਗ ਰਿਹਾ ਹੈ, ਬਾਕੀ ਮੈਂ ਅੰਤਲਾ ਰੇਟ ਦੀ ਜਿਹੜਾ ਕਿਹਾ ਦੱਸ ਨਹੀਂ ਸਕਦਾ ਕਿਸੇ ਨੂੰ, ਇਹ ਬੰਦ ਮੁੱਠੀ ਹੁੰਦਾ ਜੀ ਗੱਲਬਾਤ। ਬਾਕੀ ਕੋਈ ਕਮੀ ਨਹੀਂ ਹੈਗੀ। 4 ਕਿਲੋ ਦੁੱਧ ਪਿਲਾਇਆ ਜਾਂਦਾ ਉਹ ਬੱਕਰੇ ਨੂੰ, 4 ਕਿਲੋ ਹੀ ਇਹਨੂੰ ਪਿਲਾਉਂਦਾ ਹੈ, 8 ਕਿਲੋ ਦੁੱਧ ਪਿਲਾਉਂਦੇ ਦੋਨੇ, ਦੱਸ ਕੇ ਹਟੇ ਨਹੀਂ ਸਾਨੂੰ ਇਹ।
ਯਾਨੀ ਬੜੀ ਰੂਹ ਦੇ ਨਾਲ ਪਾਲਿਆ ਹੋਇਆ।
ਬੜੀ ਰੂਹ ਦੇ ਨਾਲ ਛੋਲੇ ਪਾਉਂਦੇ ਨੇ ਦੋਨਾਂ ਨੂੰ 1.5 1.5 ਕਿਲੋ, ਔਰ ਮਿਹਨਤ ਇਹਨਾਂ ਨੇ ਬਹੁਤ ਕਰੀ ਹੈ ਬੱਕਰਿਆਂ ਦੇ ਉੱਤੇ, ਪਰ ਹਲੇ ਰੇਟ ਨਹੀਂ ਲੱਗ ਰਿਹਾ ਸਹੀ ਇਹਨਾਂ ਨੂੰ ਜਿਹੜਾ ਕਿਹਾ ਸੀ।
ਜਦੋਂ ਕੁਰਬਾਨੀ ਦੇਣੀ ਹੁੰਦੀ ਆ ਤਾਂ ਪਸ਼ੂ ਦੇ ਵਿੱਚ ਕਿਹੜੀਆਂ ਗੱਲਾਂ ਦੇਖੀਆਂ ਜਾਂਦੀਆਂ?
ਕੱਲਾ ਸਿੰਗ ਨਾ ਟੁੱਟਿਆ ਹੋਵੇ ਜਨਾਬ, ਔਰ ਕੰਨ ਹੈ ਜਿਹੜਾ ਮੁੱਠੀ ਤੋਂ ਬਾਹਰ ਕਟਿਆ ਹੋਣਾ ਚਾਹੀਦਾ ਜੇ ਕਟਿਆ ਹੋਵੇ, ਖੁਰ ਸਹੀ ਹੋਣੇ ਚਾਹੀਦੇ ਨੇ, ਔਰ ਰਸੌਲੀਆਂ ਕੋਈ ਨਿਸ਼ਾਨ ਸੱਟ ਫੇਟ ਨਾ ਲੱਗੀ ਹੋਵੇ, ਲੰਗੜਾ ਨਾ ਹੋਵੇ ਜਿਵੇਂ ਕਹਿ ਦਿੰਦੇ ਆਪਾਂ, ਯਾਨੀ ਕਿ ਤੰਦਰੁਸਤ ਚਾਹੀਦਾ, ਤਕੜਾ ਭਾਰ ਚੱਲਣ ਵਾਲਾ ਬੰਦੇ ਦਾ।
ਜਾਣੀ ਬੜੇ ਉਰੇ ਜੇ ਗੱਲ ਕਰੀਏ, ਤੁਸੀਂ ਇੱਥੋਂ ਲੋਕਲ ਰਹਿਣ ਵਾਲੇ ਹੋ?
ਮੇਰਾ ਨਜ਼ਦੀਕ ਬੱਸ ਸਟੈਂਡ ਹੈ, ਘਰ ਹੈ ਜੀ, ਲੋਕਲ ਆ ਮੈਂ।
ਅੱਛਾ, ਤੇ ਉਰੇ ਕਈ ਸਟੇਟਾਂ ਦੇ ਵਿੱਚੋਂ ਆਉਂਦੇ ਨੇ ਲੋਕ?
ਬਿਲਕੁਲ ਆਉਂਦੇ ਨੇ ਜੀ, ਬਿਲਕੁਲ।
ਮੰਡੀ ਕਦੋਂ ਭਰਦੀ ਹੈ? ਸਭ ਤੋਂ ਜ਼ਿਆਦਾ ਮੰਡੀ ਇੱਥੇ ਕਦੋਂ ਭਰਦੀ ਹੈ?
ਮੰਡੀ ਦੇਖੋ ਜੀ, ਕੱਲ ਤੋਂ ਆ ਜੁਮੇ ਵਾਲਾ ਦਿਨ ਆਊਗਾ ਜਿਹੜਾ, ਸਟਾਰਟ ਹੋ ਜੂ ਮੰਡੀ ਫੁੱਲ ਭਰਨੀ, ਖੜਨ ਨੂੰ ਜਗ੍ਹਾ ਨਹੀਂ ਮਿਲਣੀ ਜੀ ਉਰੇ। ਹਾਂਜੀ।
ਤੇ ਕੁਝ ਲੋਕ ਨੇ ਜਿਹੜੇ ਉਹ ਆਪ ਪਾਲ ਕੇ ਕੁਰਬਾਨੀ ਲਈ ਤਿਆਰ ਕਰਦੇ ਨੇ, ਕੁਝ ਲੈ ਕੇ ਕਰਦੇ ਨੇ।
ਬਿਲਕੁਲ ਸਹੀ ਬਾਤ ਹੈ ਜੀ ਤੁਹਾਡੀ, ਇਹ ਇਦਾਂ ਹੀ ਚੱਲ ਰਿਹਾ ਹੈ। ਇਹ ਜਿਹੜੇ ਬੱਕਰੇ ਪਾਲ ਪਾਲ ਕੇ ਕਰੇ ਉਹਦਾ ਵੱਧ ਸੁਭਾਅ ਹੈ, ਆਪਦੀ ਰੂਹ ਲਾ ਕੇ ਘਰੇ ਪਾਲ ਕੇ।
ਕਈ ਵਾਰ ਕਿਸੇ ਕੋਲੇ ਜਗ੍ਹਾ ਦੀ ਪ੍ਰੋਬਲਮ ਹੁੰਦੀ ਆ ਜਾਂ ਕੋਈ ਹੋਰ ਹੁੰਦਾ ਹਨਾ।
ਉਹ ਫਿਰ ਮੌਕੇ ਤੇ ਲੈਂਦੇ ਨੇ ਜੀ। ਵਿੱਚ ਕਈਆਂ ਨੂੰ ਸਾਂਭ ਦਾ ਪਤਾ ਨਹੀਂ ਹੈਗਾ ਵੀ ਕੀ ਪਾਉਣਾ ਕੀ ਨਹੀਂ। ਕਈ ਬੱਕਰੇ ਬਿਮਾਰ ਹੋ ਜਾਂਦੇ ਨੇ ਔਰ ਰਾਸ਼ਨ ਪਾਣੀ ਬਾਰੇ ਪਤਾ ਨਹੀਂ ਹੁੰਦਾ, ਚੇਂਜ ਹੋ ਜਾਂਦਾ ਹੈ। ਇਸ ਕਰਕੇ ਮੌਕੇ ਤੇ ਲੈਂਦੇ ਨੇ। ਔਰ ਲੋਕਾਂ ਦੇ ਘਰਾਂ 'ਚ ਚਿਪਸਾਂ ਦੇ ਫਰਸ਼ ਲੱਗੇ ਹੋਏ ਨੇ, ਜਗ੍ਹਾ ਹੈ ਨਹੀਂ।
ਹਾਂ, ਤੁਸੀਂ ਹੁਣ ਤੱਕ ਦੇਖਿਆ ਤੇ ਸਭ ਤੋਂ ਮਹਿੰਗਾ ਬੱਕਰਾ ਕੋਈ ਦੇਖਿਆ ਹੋਊਗਾ, ਕਿੰਨੇ ਤੱਕ ਪਹੁੰਚਿਆ?
1.5 ਲੱਖ ਤੱਕ ਵਿਕਿਆ ਜੀ ਇੱਕ ਬੱਕਰਾ, ਛੇਰੇ ਰੰਗ ਦਾ ਬੱਕਰਾ।
ਅੱਛਾ, ਅੱਜ ਵਿਕਿਆ?
ਅੱਜ ਨਹੀਂ ਜੀ, ਕਈ ਦਿਨ ਹੋ ਗਏ ਜੀ।
ਪਿਛਲੀ ਵਾਰ ਮੈਂ ਇੱਕ 2.5 ਲੱਖ ਦਾ ਬੱਕਰਾ ਇੱਥੇ ਦੇਖਿਆ ਸੀ।
ਹਾਂ, ਬਿਲਕੁਲ ਬਿਲਕੁਲ ਸਹੀ ਬਾਤ ਹੈ, ਉਹ ਵਿਕਿਆ ਸੀ 2.5 ਲੱਖ ਦਾ। ਇਹ 1,50,000 ਦਾ ਵਿਕਿਆ ਜੀ ਬੱਕਰਾ ਥੋੜੇ ਦਿਨ ਪਹਿਲਾਂ। ਤੇ ਉਰੇ ਇੱਕ ਆਪਣੇ ਸਫੀ ਬੱਕਰੀ ਵਾਲੇ ਦਾ ਮੁੰਡਾ ਪੁੰਸੀ ਚੋਂ, ਉਹਦਾ ਨਾਮ ਹੈ ਭੜਕੂ, ਨੰਬਰ 1 ਹੈ ਜੀ ਸ਼ਹਿਰ 'ਚ। ਔਰ ਜਿਹੜਾ ਸਫੀ ਆ ਆਪਣਾ ਪੰਜਾਬੀ ਮਲੇਰਕੋਟਲੇ ਦਾ ਪੁੰਸੀ ਮੁਹੱਲੇ ਚੋਂ, ਉਹਨੂੰ ਹਿੰਦੁਸਤਾਨ ਦੇ ਕੋਨੇ ਕੋਨੇ ਚੋਂ ਬੰਦਾ ਜਾਂਦਾ।
ਬੜੀ ਰੂਹ ਨਾਲ ਪਾਲਦਾ ਬੱਕਰੇ।
ਭਾਈ ਜੀ, ਇਹੋ ਜਿਹੇ ਬੱਕਰੇ, ਇਹ ਤੋਂ ਨਿੱਗਰ ਨਿੱਗਰ ਬੱਕਰੇ ਮਿਲਣਗੇ, ਇਹ ਤੋਂ 30-30 ਕਿਲੋ ਗੋਸ਼ਤ ਵੱਧ ਦੇ ਇਹਦੇ ਨਾਲੋਂ ਵੀ। ਔਰ ਇਹੋ ਜਿਹੇ 100-100 ਬੱਕਰਾ ਖੜਾ ਜੀ ਉਹਦੇ ਲਵੇ।
ਬਹੁਤ ਧੰਨਵਾਦ ਜੀ ਗੱਲਬਾਤ ਕਰਨ ਦੇ ਲਈ।
ਕੋਈ ਗੱਲ ਨਹੀਂ, ਇੱਕ ਹੋਰ ਦੱਸਦਾ ਤੁਹਾਨੂੰ, ਮੋਹਰਾਣਾ ਪਿੰਡ ਹੈ ਜੀ।
ਹਾਂ।
ਇੱਥੇ ਦਾ ਇੱਕ ਨਿੰਮਾ ਹੈ,
ਹਾਂ, ਨਿੰਮਾ ਬਿਲਕੁਲ ਜਾਣਦੇ ਹਾਂ ਅਸੀਂ।
ਦੋਸਤ ਹੈ ਸਾਡਾ। ਜਿਹੜੀ ਸੱਚਾਈ ਹੈ, ਤੁਹਾਨੂੰ ਦੇਖੇ ਹੋਣਗੇ ਬੱਕਰੇ ਉਹਦੇ ਕਿਹੋ ਜਿਹੇ ਨੇ। ਇੱਕ ਨੰਬਰ ਬਾਈ ਜੀ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਕੋਈ ਗੱਲ ਨਹੀਂ।
ਹਾਂਜੀ
नाम मेरा वारिस है, rajasthan bikaner जिले से आए हैं।
ਜੀ, ਜੀ, ਠੀਕ ਹੈ ਜੀ।
35 बकरा है, सबसे बड़ा ये है कि 6 3 साल इसकी उम्र है,
ਅੱਛਾ। ਅੱਛਾ ਜੀ।
85 किलो वजन है।
ਔਰ ਕੀ ਰੇਟ ਇਹਦਾ ਮੰਗ ਰਹੇ ਹੋ ਤੁਸੀਂ?
इसका रेट है 85,000।
ਅੱਛਾ, ਗਾਹਕ ਕੋਈ ਪੈਂਦਾ ਉਦੋਂ ਆਇਆ?
हाँ, ਆਇਆ ਸੀ, 75 ਲਾ ਕੇ ਦਿੱਤਾ ਨਹੀਂ ਸੀ।
ਅੱਛਾ, 75 ਲੱਗ ਗਿਆ, ਤੁਸੀਂ 85 ਮੰਗਦੇ ਹੋ।
हाँ जी, ਹਾਂ, 85 ਮੰਗਦੇ ਅਸੀਂ, 80 ਤੱਕ ਛੱਡਣਾ ਇਹਨੂੰ।
ਅੱਛਾ ਜੀ।
ਹਾਂ।
ਇਹ ਕਿਹੜੀ ਨਸਲ ਦਾ ਜੀ ਇਹ?
ਹਾਂ, ਪੰਜਾਬੀ ਹੈ।
ਅੱਛਾ।
ਹਾਂ।
ਕਿੰਨੀ ਉਮਰ ਹੋਏਗੀ ਇਹਦੀ?
ਇਹਦੀ ਉਮਰ 3 ਸਾਲ।
ਅੱਛਾ, ਕਿੰਨੇ ਨਗ ਲਿਆਂਦੇ ਨੇ? ਨਗਾਂ ਬਾਰੇ ਦੱਸੋ।
ਨਗ 35 ਬੱਕਰੇ ਲੈ ਕੇ ਆਏ ਸੀ।
ਅੱਛਾ, ਗੱਲ ਕਰ ਲਓ, ਕੋਈ ਨਹੀਂ, ਆਜੋ ਕਰ ਲਓ।
हाँ जी,
ਅੱਛਾ।
35 ਬੱਕਰੇ ਲੈ ਕੇ ਆਏ, ਇੱਕ ਹੀ ਸਾਈਜ਼ ਹੈ ਉਹ ਔਰ ਦੂਜੇ ਇਹ ਖੜੇ।
ਅੱਛਾ।
ਵਾਈਟ ਵਾਈਟ ਬੱਚੇ
ਅੱਛਾ।
ਆ ਖੜੇ।
ਤੇ ਵਿਕੇ ਕਿੰਨੇ ਤੁਹਾਡੇ ਜੀ?
ਵਿਕੇ ਆਈ 10-12 ਵੇਚਣ ਅਭੀ ਤੋਂ।
ਅੱਛਾ, ਰੇਟ ਕਿਵੇਂ ਲੱਗ ਰਿਹਾ? ਵਧੀਆ?
ਬਸ ਰੇਟ बढ़िया लगता है।
ਅੱਛਾ, ਪਿਛਲੀ ਵਾਰ ਆਏ ਸੀ ਤੁਸੀਂ?
ਹਾਂ, ਪਿਛਲੀ ਵਾਰ ਆਏ ਸੀ, 3 ਸਾਲ ਹੋ ਗਏ ਸੀ ਆਂਦੇ ਨੂੰ।
ਅੱਛਾ।
ਪਿਛਲੇ ਗੇੜੇ ਆਇਆ ਸੀ, ਪਿਛਲੇ ਗੇੜੇ 65 65 ਬੱਕਰ ਲੈ ਕੇ ਆਏ ਸੀ।
ਤੇ ਅੱਛਾ, ਕਿੰਨੇ ਲੱਗੇ ਸੀ ਉਦੋਂ?
ਪਹਿਲਾਂ ਆ ਢੇਰੀ ਛੱਡੀ ਸੀ, 35 ਬੱਕਰ ਇਕੱਠੇ ਹੀ, 20,000 ਪੱਟੀ।
ਅੱਛਾ। ਅੱਛਾ।
ਆਈ 40 ਕਿਲੋ ਦੀ।
ਠੀਕ ਹੈ ਜੀ। ਐਤਕੀ ਫਿਰ ਕੀ ਉਮੀਦ ਆ ਰੇਟ?
ਅਬਲ ਕੇ ਦੇਖੋ ਮੰਡੀ ਹਾਲੇ ਤੱਕ ਤਾਂ ਜਿਹੜਾ ਨਗ ਜਾਂਦਾ ਮੰਡੀ ਟੋਪ ਜਾਂਦਾ ਹੈ।
ਹਾਂ।
ਅੱਗੋਂ ਦੇਖੋ ਕਿਸਮਤ ਹੈ ਆਪ ਦੀ, क्या कुछ होगा।
ਅੱਛਾ ਜੀ।
ਕਿੰਨੇ ਜਾਣੇ ਆਏ ਤੁਸੀਂ?
ਅਸੀਂ ਆਏ ਤਾਂ ਮੈਂ ਤਾਂ ਚਾਰ ਪੰਜ ਜਣੇ ਇਵੇਂ ਸਾਡੇ rajasthan ਤੋਂ ਬਹੁਤ ਆਏ ਸੀ ਗੱਡੀ। ਇਹ ਪੂਰਾ ਮਾਲ ਹੈ ਜਿਹੜਾ ਆਸ-ਪਾਸ ਵਾਲਾ rajasthan ਤੋਂ ਆਇਆ ਸੀ, ਇੱਕੋ ਹੀ ਜ਼ਿਲ੍ਹੇ ਦੇ bikaner।
rajasthan ਤੋਂ ਹੀ ਬੜਾ ਮਾਲ ਆਇਆ।
ਹਾਂ, ਇੱਕੋ ਹੀ ਜ਼ਿਲ੍ਹਾ bikaner ਦੇ। ਹਾਂ ਜੀ।
ਠੀਕ ਹੈ, thank you.
ਆਏ।
ਅੱਛਾ,
bikaner से bikaner से।
ਨਾਮ ਕੀ ਤੁਹਾਡਾ?
जेतराम बंजारा।
जामसर है।
गांव जामसर।
bikaner के पास।
bikaner के पास।
ਅੱਛਾ, ਕਿੰਨੇ ਨਗ ਲਾਏ?
नग लाए
30।
ਅੱਛਾ।
30 जान लाए।
ਕਿੰਨੇ?
पांच रहे हैं।
पांच नग रह गया।
पांच रह गए हैं।
हाँ,
बिक गए बाकी।
बढ़िया रेट मिला है।
एकदम बढ़िया रेट।
ਕਿਹੜੀ ਨਸਲ ਦੇ ਲੈ ਕੇ ਆਏ ਸੀ?
ये अजमेर।
अजमेरी नस्ल है।
ਅੱਛਾ, ਕੀ ਪ੍ਰਾਈਸ ਕੀ ਕੀ ਹੈ ਇਹਨਾਂ ਦਾ?
हाँ।
ਇਹਨਾਂ ਦਾ 90,000 है प्राइस।
90,000 है।
90,000 तीनों का।
तीनों का।
तीनों का 90,000 प्राइस।
हाँ।
हाँ।
ਨਾਰਮਲ ਹੈ 30,000। ਅੱਛਾ।
कितना लग गया अभी फिर?
इसका 80,000 लग गया।
80,000 लग चुके हैं।
ਅੱਛਾ, ਮਾਰਕੀਟ ਤੇਜ਼ ਹੈ ਜਾਂ ਠੰਡੀ ਚੱਲ ਰਹੀ ਹੈ?
ठीक है।
ठीक है मार्केट एकदम।
बढ़िया है।
ਅੱਛਾ, ਰਾਤ ਨੂੰ ਚੋਰੀ ਚਾਰੀ ਦਾ ਡਰ ਤਾਂ ਨਹੀਂ ਹੁੰਦਾ?
हाँ, कुछ डर नहीं है।
ना कुछ डर नहीं है चोरी चारी का।
मुमताज नाम।
कहाँ से आए हो?
चूरू जिले से।
यूपी से?
चूरू जिले से।
rajasthan से। कितने पैसे मांग रहे हो?
1,10,000 रुपये मांगते हैं हमने, इसके लगे 70,000 रुपये।
70,000 लग गया।
हाँ।
तो कितने में दोगे?
अभी आधी 20 मिनट हुई।
कौन सी नस्ल है?
ये सिरोही नस्ल है।
वेट कितना होगा?
वेट 1 कुंटल 30 किलो।
तो कैसे गाहक बढ़िया मिल रहा है?
ठीक है, वो देखो मंडी है, क्या पता कैसे बिकेगी ना।
कहाँ से आए? हाँ जी।
हम चन्नो से ही।
चन्नू, पंजाब।
हाँ, पंजाब।
ਅੱਛਾ, ਨਾਮ ਕੀ ਤੁਹਾਡਾ?
ਨਾਮ ਹਮਾਰਾ ਰੋਹਿਤ ਸਿੰਘ ਜੀ।
ਅੱਛਾ, ਕਿੰਨੇ ਨਗ ਲੈ ਕੇ ਆਏ?
ਨਗ ਅਸੀਂ ਲਿਆਏ ਦੀ 8-9 ਜੀ।
ਕਿੰਨੇ ਕੁ ਵਿਕ ਗਏ?
ਵੇਚ ਕੇ ਆਹੀ ਰਹਿ ਗਏ ਬਸ ਜੀ।
ਅੱਛਾ, ਰੇਟ ਮਾਰਕੀਟ ਦਾ ਕਿਸ ਤਰ੍ਹਾਂ?
ਹਾਂਜੀ।
ਮਾਰਕੀਟ ਠੰਡੀ ਆ ਜਾਂ ਗਰਮ ਆ?
ਠੀਕ ਹੀ ਹੈ ਜੀ, ਬਸ ਚੱਲੀ ਜਾਂਦਾ ਜੀ ਮਾੜਾ ਮੋਟਾ।
ਅੱਛਾ।
ਹਾਂਜੀ ਹਾਂ। ਇਹਦਾ ਜੋੜੀ ਦਾ ਹੈਗੇ 34,000 ਜੀ।
ਅੱਛਾ, ਕਿੰਨਾ ਮੰਗ ਰਹੇ ਹੋ?
ਇਹਦਾ 34,000 ਰੁਪਏ ਮੰਗਦੇ ਇਹਨਾਂ ਦਾ ਜੀ।
ਦੋ ਦਾ?
ਹਾਂਜੀ ਹਾਂਜੀ।
ਅੱਛਾ ਜੀ, ਕਿੰਨਾ ਮਿਲ ਕਿੰਨਾ ਰਿਹਾ?
ਹਾਂਜੀ।
ਲੱਗ ਕਿੰਨਾ ਰਿਹਾ?
ਲੱਗਦੇ 25,000 ਰੁਪਏ ਲੱਗ ਰਿਹਾ ਜੀ। ਹਾਂਜੀ।